ਸਾਡੇ ਜ਼ਿਲ੍ਹਾ ਪ੍ਰਧਾਨ ਸਰਦਾਰ ਜਰਨੈਲ ਸਿੰਘ ਜੀ ਕਰਤਾਰਪੁਰ, ਇੰਦਰਜੀਤ ਸਿੰਘ ਜੀ ਮਾਨ ਐਡਵੋਕੇਟ, ਗੁਰਜੀਤ ਉਪਲੀ ਜੀ, ਸਟੇਜ ਤੇ ਬੈਠੇ, ਸਾਹਮਣੇ ਬੈਠੇ ਸਾਰੇ ਹੀ ਸ਼੍ਰੋਮਣੀ ਅਕਾਲੀ ਦਲ ਦੇ ਜੁਝਾਰੂ ਵਰਕਰ ਸਾਹਿਬਾਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਅਕਾਲੀ ਦਲ ਬਾਰੇ, ਆਪਣੀਆਂ ਪ੍ਰਾਪਤੀਆਂ ਬਾਰੇ ਬਹੁਤ ਕੁਝ ਦੱਸਿਆ ਗੁਰਜੀਤ ਉਪਲੀ ਜੀ ਨੇ, ਇੰਦਰਜੀਤ ਸਿੰਘ ਜੀ ਮਾਨ ਨੇ ਦੱਸਿਆ, ਤੇ ਮੈਂ ਵੀ ਉਹਦੇ 'ਚ ਵਾਧਾ ਕਰਦਾ ਕਿ ਜਦੋਂ ਵੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਪੰਜਾਬ 'ਚ ਬਣੀ ਹੈ, ਤਾਂ ਪਿੰਡਾਂ ਦਾ ਵਿਕਾਸ ਉਦੋਂ ਹੋਇਆ। ਉਦੋਂ ਹੀ ਗਲੀਆਂ ਨਾਲੀਆਂ ਬਣੀਆਂ, ਸੜਕਾਂ ਬਣੀਆਂ, ਹਸਪੀਟਲ ਬਣੇ, ਕਮਿਊਨਿਟੀ ਜਿਹੜੇ ਭਵਨ ਬਣੇ ਤੇ ਨਾਲ
ਬਹੁਤ ਹੀ ਸਤਿਕਾਰਯੋਗ ਸਰਦਾਰ ਜਰਨੈਲ ਸਿੰਘ ਜੀ ਕਰਤਾਰਪੁਰ, ਜਿਹੜੇ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਆ, ਔਰ ਬਹੁਤ ਹੀ ਸਤਿਕਾਰਯੋਗ ਸਰਦਾਰ ਜਰਨੈਲ ਸਿੰਘ ਜੀ ਸਰਕਲ ਪ੍ਰਧਾਨ ਸਾਹਿਬ, ਔਰ ਸਰਦਾਰ ਇੰਦਰਜੀਤ ਸਿੰਘ ਜੀ ਮਾਨ ਸਾਹਿਬ, ਸਾਡੇ ਇਸ ਇੰਦਰਜੀਤ ਸਿੰਘ ਸਰਕਲ ਪ੍ਰਧਾਨ, ਬਹੁਤ ਸਤਿਕਾਰਯੋਗ ਸਾਡੇ ਸਰਕਲ ਪ੍ਰਧਾਨ ਸਰਦਾਰ ਗੁਰਜੀਤ ਸਿੰਘ ਉਪਲੀ ਜੀ, ਔਰ ਸਾਡੇ ਸਾਬਕਾ ਐਮਐਲਏ ਤਜਿੰਦਰਪਾਲ ਸਿੱਧੂ ਜੀ, ਬਹੁਤ ਸਤਿਕਾਰਯੋਗ ਗੁਲਜ਼ਾਰ ਸਿੰਘ ਜੀ ਭੁਨਰਹੇੜੀ ਸਾਹਿਬ, ਸਤਿਕਾਰਯੋਗ ਮੇਰੇ ਬਜ਼ੁਰਗੋ, ਭਰਾਵੋ, ਨੌਜਵਾਨ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਰਮੀ ਬਹੁਤ ਆ, ਬੜੀ ਦੇਰ ਤੋਂ ਆਪ ਸਭ ਬੈਠੇ ਆ। ਮੈਂ ਤਾਂ ਇੰਨੀ ਕੁ ਬੇਨਤੀ ਕਰਨੀ ਆ ਕਿ 1 ਜੂਨ ਨੂੰ ਇਲੈਕਸ਼ਨ ਹੋਣ ਜਾ ਰਿਹਾ। ਤੁਸੀਂ ਉਮੀਦਵਾਰਾਂ ਦਾ ਕਿਰਦਾਰ ਔਰ ਉਸ ਦੀ ਕਾਰਗੁਜ਼ਾਰੀ, ਦੋਨੇ ਚੀਜ਼ਾਂ ਦੇਖ ਕੇ ਵੋਟਾਂ ਪਾਇਓ। ਮੇਰੀ ਬੇਨਤੀ ਆ ਵੀ ਆਪਣੇ ਨਾਲ ਦੋ ਵਾਰੀ ਠੱਗੀ ਹੋਈ। ਦੇਖੋ, ਪਹਿਲਾਂ ਕੈਪਟਨ ਅਮਰਿੰਦਰ ਸਿੰਘ ਨੇ ਰੱਜ ਕੇ ਝੂਠ ਬੋਲਿਆ, ਕਹਿਣ ਲੱਗਿਆ ਸਾਰਾ ਕਰਜ਼ਾ ਮਾਫ ਕਰ ਦਾਂਗੇ, 2 ਹਫ਼ਤੇ 'ਚ ਨਸ਼ੇ ਬੰਦ ਕਰ ਦਾਂਗੇ, ਆਟਾ ਦਾਲ ਨਾਲ ਘਿਓ ਚਾਹ ਚੀਨੀ ਦੇ ਦਾਂਗੇ, ਮੁੜ ਕੇ ਦਾਲ ਵੀ ਨਹੀਂ ਮਿਲੀ। ਸ਼ਗਨ ਸਕੀਮ 51,000 ਕਰ ਦਾਂਗੇ, ਮੁੜ ਕੇ 21 ਵੀ ਨਹੀਂ ਮਿਲੀ। ਕਹਿੰਦਾ ਲੜਕੀਆਂ ਨੂੰ ਅਕਾਲੀ ਸਾਈਕਲ ਦਿੰਦੇ ਆ, ਮੈਂ ਸਕੂਟੀ ਦੇ ਦਿਊਂ, ਮੁੜ ਕੇ ਸਾਈਕਲ ਵੀ ਨਹੀਂ ਮਿਲਿਆ। ਮਤਲਬ ਕਹਿਣ ਲੱਗਿਆ ਮੈਂ ਬੇਰੁਜ਼ਗਾਰੀ ਭੱਤਾ ਦੇਊਂਗਾ, ਅਕਾਲੀ ਤਾਂ ਸਕਾਲਰਸ਼ਿਪ ਦਿੰਦੇ ਆ, ਸਕਾਲਰਸ਼ਿਪ ਵੀ ਬੰਦ ਹੋ ਗਈ। ਹਰ ਵਾਅਦੇ ਤੋਂ ਝੂਠਾ
ਪ੍ਰਚਾਰ ਚੱਲ ਰਿਹਾ ਹੈਗਾ ਤੇ
ਤੁਸੀਂ ਦੇਖੋ, 47 ਡਿਗਰੀ ਟੈਂਪਰੇਚਰ ਆ ਹਜ਼ਾਰਾਂ ਦੀ ਗਿਣਤੀ 'ਚ ਲੋਕ ਸਾਨੂੰ ਪਿਆਰ ਆਸ਼ੀਰਵਾਦ ਦੇਣ ਵਾਸਤੇ ਆ ਰਹੇ ਆ।
ਜੀ। ਜੀ। ਜੀ।
ਸੋ ਮੈਂ ਸਮਝਦਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਜੋ ਪਾਸਟ ਕਾਰਗੁਜ਼ਾਰੀ ਰਹੀ ਆ, ਜੋ ਪੰਜਾਬ ਦੇ ਹੱਕਾਂ ਦੀ ਲੜਾਈ ਲੜਦਾ ਰਿਹਾ ਔਰ ਜੋ ਦੋ ਪਾਰਟੀਆਂ ਨੇ ਠੱਗੀ ਮਾਰ ਕੇ ਵੋਟਾਂ ਪਵਾਈਆਂ, ਅੱਜ ਆਮ ਲੋਕ ਉਹ ਸਾਰੀਆਂ ਗੱਲਾਂ ਸਮਝ ਚੁੱਕੇ ਆ।
ਜੀ।
ਦੁਬਾਰਾ ਫੇਰ ਆਪਣੇ ਕਿਸਾਨ ਵੀਰ ਵੀ, ਮਜ਼ਦੂਰ ਵੀ, ਗਰੀਬ ਵੀ, ਕਰਮਚਾਰੀ ਵੀ, ਵਪਾਰੀ ਵੀ, ਸਾਰੇ ਡਟ ਕੇ ਸ਼੍ਰੋਮਣੀ ਅਕਾਲੀ ਦਲ ਨਾਲ ਖੜੇ ਆ। ਅਸੀਂ ਪੰਜਾਬ 'ਚ ਮੈਂ ਸਮਝਦਾ ਕਿ ਵੱਧ ਤੋਂ ਵੱਧ ਸੀਟਾਂ ਜਿੱਤ ਕੇ ਇਹ ਜਿਹੜੀ ਪਾਰਟੀ ਨੂੰ ਔਰ ਪੰਜਾਬ ਨੂੰ ਮਜ਼ਬੂਤ ਕਰਾਂਗੇ।
ਸਰ, ਗਰਮੀ ਦਾ ਕੋਈ ਫੈਕਟਰ ਇਫੈਕਟ ਕਰ ਰਿਹਾ ਹੈਗਾ? ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ।
ਗਰਮੀ ਦਾ ਫੈਕਟਰ ਤਾਂ ਇਹ ਕੰਮ ਕਰ ਰਿਹਾ ਵੀ ਮੈਂ ਅੱਜ ਤੱਕ ਤਕਰੀਬਨ 400 ਤੋਂ ਵੱਧ ਮੀਟਿੰਗਾਂ ਕਰ ਲਈਆਂ।
ਜੀ।
ਮੇਰੇ ਵਿਰੋਧੀ ਕਿਉਂਕਿ ਮਹਿਲਾਂ ਵਾਲੇ ਆ ਜਾਂ ਬੜੇ ਬੜੇ ਕਨਵੈਂਟ ਸਕੂਲਾਂ 'ਚ ਪੜ੍ਹੇ ਹੋਏ ਆ, ਉਹ 40 ਮੀਟਿੰਗਾਂ ਨਹੀਂ ਕਰ ਸਕੇ। ਸੋ ਇਹ ਆ, ਅਸੀਂ ਤਾਂ ਪਿੰਡਾਂ 'ਚ ਰਹਿਣ ਵਾਲੇ ਲੋਕ ਆ, ਪਿੰਡਾਂ ਵਾਲਿਆਂ ਦਾ ਕਿੰਨਾ ਸਹਿਯੋਗ ਮਿਲ ਰਿਹਾ। ਪ੍ਰਮਾਤਮਾ ਕਿਰਪਾ ਕਰੂ, ਅਕਾਲ ਪੁਰਖ ਵਾਹਿਗੁਰੂ ਬਖਸ਼ਿਸ਼ ਕਰੂਗਾ, ਵੱਡੀ ਜਿੱਤ ਪ੍ਰਾਪਤ ਕਰਾਂਗੇ।
ਇੰਦਰਜੀਤ ਸਿੰਘ ਮਾਨ ਐਡਵੋਕੇਟ ਹੈ ਜੀ।
ਕੀ ਕਹਿਣਾ ਜੀ, ਅੱਜ ਸ਼ਰਮਾ ਤੁਹਾਡੇ ਘਰ ਆਏ?
ਸ਼ਰਮਾ ਜੀ, ਐਨ ਕੇ ਸ਼ਰਮਾ ਜੀ ਆਏ ਜੀ, ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਜੀ ਪਾਰਲੀਮੈਂਟ ਵਾਸਤੇ ਖੜ੍ਹੇ ਕਰਦੇ ਤੇ ਸਾਡਾ ਪਰਿਵਾਰ ਵੀ ਸ਼੍ਰੋਮਣੀ ਅਕਾਲੀ ਦਲ ਜੀ। ਸਾਡਾ ਬਾਬਾ ਜੀ ਸ਼੍ਰੋਮਣੀ ਅਕਾਲੀ ਦਲ ਦਾ ਫਾਊਂਡਰ ਮੈਂਬਰ ਰਿਹਾ, ਫੰਡ ਮੈਂਬਰ ਰਿਹਾ ਤੇ ਅਸੀਂ ਉਦੋਂ ਤੋਂ ਲੈ ਕੇ 1920 ਤੋਂ ਲੈ ਕੇ ਹੁਣ ਤੱਕ 3% ਅਕਾਲੀ ਦਲ ਦਾ ਚੱਲਿਆ ਰਹੇ। ਤੇ ਸ਼ਰਮਾ ਜੀ ਬੜੇ ਨੇਕ ਇਨਸਾਨ, ਵਧੀਆ ਇਨਸਾਨ ਹੈ ਕਰ ਜਿਹਨੇ ਆਪਣੇ ਹਲਕੇ ਦੇ ਵਿੱਚ ਡੇਰਾਬੱਸੀ 'ਚ ਪਹਿਲਾਂ ਬਤੌਰ ਸਰਪੰਚ ਸੇਵਾ ਕਰੀ, ਐਮਸੀ ਸੇਵਾ ਕਰੀ, ਬੀਇੰਗ ਪ੍ਰਧਾਨ ਸੇਵਾ ਕਰੀ, ਐਮਐਲਏ ਬਣੇ, ਮੰਤਰੀ ਬਣੇ ਕਰ ਜੀ, ਚੇਅਰਮੈਨ ਬਣੇ ਔਰ ਬਹੁਤ ਡਿਵੈਲਪਮੈਂਟ ਕਰੀ। ਔਰ ਪਾਰਟੀ ਦੇ ਵਰਕਰਾਂ ਦੇ ਜ਼ਿਲ੍ਹੇ ਦੇ ਵਿੱਚ ਇਹ ਤਮੰਨਾ ਵੀ ਕਰ ਰਹੇ ਹਾਂ ਵੀ ਜੇਕਰ ਸ਼ਰਮਾ ਜੀ ਨੂੰ ਟਿਕਟ ਦਿੱਤਾ ਜਾਵੇ ਤਾਂ ਅਸੀਂ ਪਾਰਟੀ ਚੰਗੇ ਮਾਰਜਨ ਜਿੱਤ ਸਾਬਤ ਸਕਦੀ ਹੈ। ਔਰ ਸਾਨੂੰ ਪੂਰਨ ਆਸ ਹੈ ਕਿ ਐਨ ਕੇ ਸ਼ਰਮਾ ਜੀ ਪਟਿਆਲੇ ਦੇ ਵਿੱਚ ਜਿੱਤ ਵੀ ਜਾਣਗੇ।
ਤੁਹਾਡੇ ਪਿੰਡ 'ਚ ਕਿਹੋ ਜਿਹਾ ਹੁੰਗਾਰਾ ਮਿਲਿਆ?
ਸਾਡੇ ਪਿੰਡ ਬਹੁਤ ਵਧੀਆ ਹੁੰਗਾਰਾ ਕਰਦੇ ਜੀ। ਸਾਡੇ ਪਿੰਡ 'ਚ ਸਾਰੇ ਨਾਲ ਹੈ ਕਦੇ ਸਾਰੇ ਬੱਚਾ ਬਰਾਦਰੀ ਸਾਡੇ ਨਾਲ ਲੱਗਦੇ ਔਰ ਸਾਡੇ ਪਿੰਡ ਵਿੱਚ ਜਦੋਂ ਵੀ ਕੰਮ ਹੋਇਆ, ਸ਼੍ਰੋਮਣੀ ਅਕਾਲੀ ਦਲ ਦੇ ਕੰਮ ਕਰਿਆ ਜੀ। ਪਿੰਡ ਦੀ ਫਿਰਨੀ ਮਲਾਈ ਕਰਦੇ ਆ, ਪਿੰਡ ਬਿਜਲੀ ਦਫ਼ਤਰ ਲੈ ਕੇ ਆਏ ਜੀ, ਬਲਾਕ ਦਫ਼ਤਰ ਲੈ ਕੇ ਜੀ, ਜੰਗਲੀ ਤਾਰ ਲਵਾਈ ਸੀ ਜੀ। ਪਿੰਡ ਦੇ ਵਿੱਚ ਬਿਜਲੀ ਗੇਟ ਦਾ ਬਿਜਲੀ ਗੇਟ ਬਣਾਇਆ ਜੀ, ਉਹ ਵੀ ਪਿੰਡ ਅਕਾਲੀ ਦਲ ਸਰਕਾਰ ਦੀ ਇਸ ਕਰਕੇ ਸਾਰਾ ਪਿੰਡ ਅਕਾਲੀ ਦਲ ਨਾਲ ਖੜਿਆ ਜੀ ਤੇ ਸ਼ਰਮਾ ਨੇ ਵੱਧ ਵੋਟਾਂ ਪਾ ਕੇ ਪੰਜਾਬ ਕੰਮ ਕਰਾਵਾਂਗੇ।
ਇੱਕ ਤਰੀਕ ਨੂੰ ਕੀ ਅਪੀਲ ਕਰਨਾ ਚਾਹੁੰਦੇ ਵੋਟਰਾਂ ਕੀ ਅਪੀਲ ਕਰਨਾ ਚਾਹੁੰਦੇ?
ਹਾਂਜੀ।
ਵੋਟਰਾਂ
ਮੈਂ ਵੋਟਰ ਬੇਨਤੀ ਕਰਾਂਗਾ ਵੀ 1 ਜੂਨ ਨੂੰ ਕਰੇ ਸ਼ਰਮਾ ਜੀ ਨੂੰ ਤੱਕੜੀ ਚੋਣ ਨਿਸ਼ਾਨ ਬਟਨ ਦੱਬ ਕੇ ਵੋਟਰ ਕਾਬਜ਼ ਕਰ।
ਕੋਈ ਹੋਰ ਵੀ ਪਾਰਟੀ।